ਜ਼ਿਲ੍ਹਾ ਫਿਰੋਜ਼ਪੁਰ ਦੇ ਅਧੀਨ ਪੈਂਦੇ ਮੱਲਾਂਵਾਲਾ ਦੇ ਨੇੜੇ ਪਿੰਡ ਕੋਹਾੜਾ ਦੇ ਵਿੱਚ ਅੱਜ ਤੜਕਸਾਰ ਤਕਰੀਬਨ 2 ਤੋਂ 2:30 ਵਜੇ ਦੇ ਦੌਰਾਨ ਗੈਂਗਸਟਰਾਂ ਦੇ ਵੱਲੋਂ ਪਿੰਡ ਦੇ ਵਿੱਚ ਗੋਲੀਬਾਰੀ ਕੀਤੀ ਗਈ। ਸੂਚਨਾ ਮਿਲਣ ਤੇ ਪੂਰੇ ਜ਼ਿਲ੍ਹੇ ਦੀ ਪੁਲਿਸ ਪਿੰਡ ਦੇ ਵਿੱਚ ਤਾਇਨਾਤ ਕਰ ਦਿੱਤੀ ਗਈ ਤੇ ਪਿੰਡ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਕੁਝ ਗੈਂਗਸਟਰ ਪਿੰਡ ਦੇ ਵਿੱਚ ਆਏ ਅਤੇ ਉਹਨਾਂ ਦੇ ਵੱਲੋਂ ਫਾਇਰ ਕੀਤੇ ਗਏ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਅਤੇ ਪੁਲਿਸ ਦਾ ਸਰਚ ਆਪਰੇਸ਼ਨ ਚੱਲ ਰਿਹਾ ਹੈ। ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ 3 ਵਿਅਕਤੀ ਹਿਰਾਸਤ ਦੇ ਵਿੱਚ ਲਏ ਗਏ ਨੇ ਅਤੇ ਉਹਨਾਂ ਦੇ ਪਾਸੋਂ ਪੁੱਛਗਿੱਛ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਕੁਝ ਵਿਅਕਤੀ ਭੱਜਣ ਦੇ ਵਿੱਚ ਵੀ ਕਾਮਯਾਬ ਹੋ ਗਏ ਨੇ।
ਇਹਨਾਂ ਨੂੰ ਪਤਾ ਹੀ ਪੁਲਿਸ, ਕਈ ਤਾਂ ਕਹਿੰਦੇ ਪੁਲਿਸ ਵਾਲੇ ਨੇ ਕੀਤੇ ਮੁੰਡੇ ਦੇ ਮਗਰ।
ਅੱਛਾ।
ਤੇ ਇਹ ਕਈਆਂ ਦੇ ਵੀ ਦੂਜਾ ਕਿਸੇ ਨੇ ਬੰਦੂਕ ਨਵੀਂ ਲਿਆਂਦੀ, ਉਹਨੇ ਫਾਇਰ ਕੀਤਾ।
ਜਿਹੜੇ ਬੰਦੇ ਫੜੇ ਆ ਉਹ ਤੁਹਾਡੇ ਪਿੰਡ ਦੇ?
ਹਾਂਜੀ, ਇੱਥੋਂ ਦੇ।
ਅੱਛਾ।
ਹਾਂ, ਉਹ ਦੁਕਾਨਾਂ ਉਹਨਾਂ ਦੀਆਂ ਲੱਗ ਗਈ ਇੱਥੋਂ, ਤੇ ਉਹ ਤਾਂ ਵਿਚਾਰੇ ਜਮਾਂ ਹੀ ਸਾਧ ਬੰਦੇ, ਉਹਨਾਂ ਦਾ ਸਾਰਾ ਅਸੀਂ ਪਿੰਡ ਸਾਰਾ ਸੌਂ ਦੇਵਾਂਗੇ।
4:15 ਵਜੇ ਹਨੇਰੇ ਦੀ ਗੱਲ ਆ ਜੀ, ਪਤਾ ਨਹੀਂ ਲੱਗਾ ਗੱਲ ਦਾ ਕੀ ਗੱਲ ਹੈ। ਪੁੱਛਦੇ ਸੀ, ਪੁੱਛਿਆ ਇੱਕ ਦੋ ਨੂੰ, ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਵੱਡੇ ਮੁਲਾਜ਼ਮ ਨੂੰ ਪਤਾ।
ਕਿੰਨੀ ਕੁ ਪੁਲਿਸ ਆਈ ਜਿਹੜੀ ਇੱਥੇ?
ਉਸ ਸੌਆਂ ਦੇ ਹਿਸਾਬ ਨਾਲ ਜੀ ਗੱਡੀਆਂ 50 60 ਜੀ, 50 60।
ਖਾਸ ਇਨਫੋਰਮੇਸ਼ਨ ਮਿਲੀ ਸਾਨੂੰ ਕਿ ਇਸ ਪਿੰਡ ਵਿੱਚ ਕੋਈ ਗੈਂਗਸਟਰ ਟਾਈਪ ਦੇ ਜਿਹੜੇ ਬੰਦੇ ਆ ਉਹ ਛੁਪੇ ਹੋਏ ਆ। ਜੋ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਸਵੇਰ 3:30 ਵਜੇ ਤੋਂ ਲੈ ਕੇ ਸਰਚ ਆਪਰੇਸ਼ਨ ਜਿਹੜਾ ਇੱਥੇ ਚਲਾਇਆ ਸੀਗਾ। ਅਸੀਂ 3 ਸ਼ੱਕੀ ਬੰਦੇ ਇੱਥੋਂ ਰਾਉਂਡ ਅਪ ਕੀਤੇ ਆ ਤੇ ਬਾਕੀ ਸਰਚ ਆਪਰੇਸ਼ਨ ਅੱਜ ਜਾਰੀ ਹੈ।
ਸਰ, ਜਿਵੇਂ ਕਿ ਪਿੰਡ ਵਾਲਿਆਂ ਵੱਲੋਂ ਦੱਸਿਆ ਜਾਂਦਾ ਵੀ ਸਵੇਰੇ ਸਵੇਰੇ ਫਾਇਰਿੰਗ ਹੋਈ ਹੈ ਦੋਵਾਂ ਧਿਰਾਂ ਵੱਲੋਂ, ਤੇ ਉਹ ਕੀ?
ਨਹੀਂ, ਕੋਈ ਕਿਸੇ ਕਿਸਮ ਦੀ ਕੋਈ ਫਾਇਰਿੰਗ ਨਾ ਪੁਲਿਸ ਵੱਲੋਂ ਹੋਈ ਨਾ ਕਿਸੇ ਹੋਰ ਵੱਲੋਂ ਹੋਈ ਹੈ। ਨਹੀਂ, ਉਹ ਜਿਹੜੇ ਬੰਦੇ ਫੜੇ ਨੇ ਉਹ ਕੋਈ ਨਾਰਮਲ ਹੀ ਨੇ ਬੰਦੇ, ਅਸਲ ਜਿਹੜੇ ਮੇਨ ਸੀ ਕੋਈ ਉਹ ਨਹੀਂਗਾ ਸਾਡੇ ਕਾਬੂ ਆ ਸਕਿਆ।
ਮੱਲਾਂਵਾਲਾ ਤੋਂ ਕੈਮਰਾਮੈਨ ਬਿਆਨ ਸਿੰਘ ਗਿੱਲ ਦੇ ਨਾਲ ਗੁਰਦੇਵ ਸਿੰਘ ਗਿੱਲ ਦੀ ਰਿਪੋਰਟ, Pehredar ਟੀਵੀ।